ਆਓ ਕਹਿੰਦੇ ਛੰਨਾ ਪਿੰਡ ਆ, ਭੂਰੀ ਰੇਡ ਪਾ ਰਿਹਾ ਪੰਜਾਬੀ ਵੀਰੋ।
ਲਓ ਸਾਹਮਣੇ ਕਹਿੰਦੇ ਇਸ ਵੇਲੇ ਫਤਿਹਗੜ੍ਹ ਛੰਨਾ ਵਾਲਾ ਭੂਰੀ, ਇਹਨੂੰ ਕਹਿੰਦੇ ਬੰਦੇ ਮਾਰ ਕਹਿੰਦੇ ਆ ਮੇਰੇ ਪੰਜਾਬੀ ਵੀਰਿਓ। ਆਹ ਡੇਂਜਰ ਜਾਫੀ ਆ ਰਾਜਪੂਤ, ਅਵੇਦੁੱਲਾ ਰਾਜਪੂਤ ਕਹਿੰਦੇ ਕਰਦਾ ਹੈ ਟਰਾਈ ਡੱਕ ਲੈਣ ਦੀ, ਪਰ ਗੁਰਦੀਪ ਸਿੰਘ ਭੂਰੀ ਕਹਿੰਦੇ ਇਸ ਵੇਲੇ ਦੇਖਾਂਗੇ ਵੀ ਕੀ ਇਸ਼ਾਰੇ ਹੋਣਗੇ।
ਇੱਕ ਬੇਨਤੀ ਹੈ ਜੀ ਕਿ ਜਿਹੜੇ ਜਿਹੜੇ ਇਹ ਕੈਲਰਮ ਵਾਲਾ ਕਬੱਡੀ ਪਾ ਰਿਹਾ ਬਿੱਟੂ ਬਾਈ।
ਲਓ ਰਵੀ ਕਹਿੰਦੇ ਕੈਲਰਮ ਵਾਲਾ ਇਸ ਵੇਲੇ ਟਾਈਗਰ ਸਪੋਰਟਸ ਕਲੱਬ ਟਰੰਗੇ ਦੀ ਟੀਮ ਵੱਲੋਂ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ ਹੈ। ਆਓ ਚਾਰ ਖਿਡਾਰੀਆਂ ਦੇ ਵਿੱਚੋਂ ਆਹ ਕਹਿੰਦੇ ਬਾਹੂ ਅਕਬਰਪੁਰ ਵਾਲਾ ਸ਼ੀਲੂ ਮੇਰੇ ਪੰਜਾਬੀ ਵੀਰਿਓ, ਆਹ ਕਰਾਂਦਾ ਬੱਲੇ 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 ਬੱਲੇ, ਹੰਦਿਆਂ ਦੇ ਲਾਗੇ ਮੁਕਾਬਲਾ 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 ਮੁਕਾਬਲਾ, ਟੱਕਰ ਸਿਰੇ ਦੀ। ਤੇ ਆਹ ਵੇਖੋ ਸ਼ੀਲੂ ਕਹਿੰਦੇ ਇੱਕ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਆ ਰਵੀ ਟੌਰ ਚੱਲਦਾ ਸਿੱਖ ਸਰਦਾਰ ਅੰਬਾ ਖੇਡ ਮੈਦਾਨ ਦੇ ਵਿੱਚ ਕਹਿੰਦੇ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ ਹੈ। ਇੱਕ ਕੰਨੀ ਦੇ ਉੱਪਰ ਦੁੱਗਾਂ ਵਾਲਾ ਖੁਸ਼ੀ ਲੱਗਿਆ ਹੋਇਆ ਹੈ, ਨਾਲ ਰਾਜਪੂਤ ਅਬੇਦੁੱਲਾ ਔਰ ਦੇਖਾਂਗੇ ਵੀ ਚਾਰ ਖਿਡਾਰੀਆਂ ਵਿੱਚੋਂ ਦਲਜਿੰਦਰ ਔਜਲਾ ਔਰ ਦੇਖਾਂਗੇ ਵੀ ਚਾਰਾਂ ਦੇ ਵਿੱਚੋਂ ਆਹ ਕਹਿੰਦੇ ਰਾਜਪੂਤ ਹੈ, ਆਹ ਰਾਜਪੂਤ ਹੈ ਲਹਿੰਦੇ ਵਾਲਾ, ਲਹਿੰਦੇ ਵਾਲਾ ਕਰਾਉਂਦਾ ਬੱਲੇ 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 ਬੱਲੇ। ਆਹ ਕਬੱਡੀ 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 ਕਬੱਡੀ।
ਹਾਏ ਹਾਏ ਹਾਏ, ਤਾੜੀਆਂ ਜ਼ੋਰਦਾਰ ਮਾਰ ਦਿਓ ਪੰਜਾਬੀ ਵੀਰੋ।
ਕਬੱਡੀ ਟੱਕਰ
ਇਹ ਆ ਸਵਾਦ ਕਬੱਡੀ ਦਾ। ਆਓ ਦੇਖ, ਆਓ ਵੱਜ ਗਈਆਂ ਥਾਪੀਆਂ ਕਿ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਟਰੰਗਾ ਤੇ ਦਸ਼ਮੇਸ਼ ਸਪੋਰਟਸ ਕਲੱਬ ਟੀ ਪੁੱਕੀ ਤੇ ਲਾਇਨ ਬ੍ਰਦਰ ਦੀ ਮੇਰੇ ਵੀਰੋ ਬਣੀ ਹੋਈ ਟੀਮ ਛੰਨਾ ਵਾਲੇ ਦੀ ਪੈਂਦੀ ਕਬੱਡੀ ਮੇਰੇ ਮਿੱਤਰੋ। ਜਿਵੇਂ ਮੱਖਣ ਅਲੀ ਸਾਹਿਬ ਨੇ ਦੱਸਿਆ, ਇਹ BC Canada ਦੇ ਵਿੱਚ ਮੁੰਡਾ ਤਿੰਨ ਸੀਜ਼ਨਾਂ ਦਾ ਸਰਬੋਤਮ ਤੇ ਦੂਸਰੇ ਪਾਸੇ ਕਹਿੰਦੇ ਆਹ ਦਲੇਰੀ ਨਾਲ ਜੱਫੇ ਲਾਉਣ ਦੇ ਲਈ ਮਸ਼ਹੂਰ ਦੁੱਗਾਂ ਵਾਲਾ ਕਰਾਉਂਦਾ ਦੁੱਗ ਦੁੱਗ।
ਦੁੱਗਾਂ ਵਾਲਾ, ਦੁੱਗਾਂ ਵਾਲਾ ਕਹਿੰਦੇ ਜੱਟ ਮੇਰੇ ਪੰਜਾਬੀ ਵੀਰਿਓ।
ਤਾੜੀਆਂ ਮਾਰ ਦਿਓ ਦਰਸ਼ਕ।
ਅਮਨ ਰੰਧਾਵਾ।
ਤੇ ਔਰ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਅੰਦਰ। ਉਧਰ ਸਾਡਾ ਸੋਨੀ ਪਾਸਲਾ ਜੀ, ਸਾਡੇ ਸਤਿਕਾਰਯੋਗ ਨੇ ਸੀਪਾ ਪਾਸਲਾ, ਉਹਨਾਂ ਦੇ ਵੱਲੋਂ ਕਹਿੰਦੇ 50-50 ਡਾਲਰ ਰਵੀ ਦੇ ਬਣੀ ਦੇ ਲਈ। ਆ ਕਬੱਡੀ ਤੇ ਰਾਜਪੂਤ, ਆਓ ਨਾਥ ਦੀ ਉਂਗਲ ਦੱਸ ਗਈ ਆ ਵੀ ਨੰਬਰ ਖੇਡ ਮੈਦਾਨ ਦੇ ਅੰਦਰ ਰੇਡਰ ਦੇ ਹਿੱਸੇ ਆ।
ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ ਹੈ ਕਿ ਕੋਚਾਂ ਦੀਆਂ ਮਾਰਾਂ ਖਾਧੀਆਂ ਨੇ, ਤਨ ਮਿੱਟੀ ਵਿੱਚ ਰਗੜਾਏ ਨੇ, ਅਸੀਂ ਹੱਸ ਕੇ ਜਰਿਆ ਦਰਦਾਂ ਨੂੰ ਜੋ ਸਾਡੇ ਹਿੱਸੇ ਆਏ ਨੇ। ਆਹ ਮੁਕਾਬਲਾ ਕਹਿੰਦੇ ਦੁੱਗਾਂ ਵਾਲੇ ਦੇ ਨਾਲ ਮੇਰੇ ਪੰਜਾਬੀ ਵੀਰਿਓ, ਆਹ ਗੱਲ ਵੱਖਰੀ ਹੁੰਦੀ ਹੋਈ ਖੇਡ ਮੈਦਾਨ ਦੇ ਵਿੱਚ ਲੱਗਿਆ ਜ਼ੋਰ। ਦੁੱਗਾਂ ਵਾਲਾ, ਦੁੱਗਾਂ ਵਾਲਾ, ਦੁੱਗਾਂ ਵਾਲਾ, ਕਿ ਜਿਹੜਾ ਖੁਸ਼ੀ ਦੇ
ਦੁੱਗਾਂ ਵਾਲਾ, ਦੁੱਗਾਂ ਵਾਲਾ,
ਕਿ ਜਿਹੜਾ ਖੁਸ਼ੀ ਦੇ ਸ਼ਿਕੰਜੇ ਵਿੱਚ ਫਸਿਆ ਉਹ ਬੱਲਿਆ ਨਹੀਂ ਸੌਖਾ ਛੁੱਟਦਾ। ਦੁੱਗਾਂ ਵਾਲੇ ਜੱਟ ਕੋਲ ਪਿਆ ਨਾਪ ਕੱਲੇ ਕੱਲੇ ਗੁੱਟ ਦਾ, ਦੁੱਗਾਂ ਵਾਲੇ ਜੱਟ ਕੋਲ ਪਿਆ ਨਾਪ ਕੱਲੇ ਕੱਲੇ ਗੁੱਟ ਦਾ।
ਦੁੱਗਾਂ ਵਾਲੇ ਖੁਸ਼ੀ ਦੇ ਲਈ ਸੋਨੀ ਪਾਸਲਾ ਜੀ ਕਹਿੰਦੇ 100 ਕਰ ਦਈਏ ਜਾਂ 50 ਸੋਨੀ ਜੀ? ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਬੱਲੇ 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 ਬੱਲੇ, ਬਾਹੂ ਅਕਬਰਪੁਰ ਵਾਲਾ, ਬਾਹੂ ਅਕਬਰਪੁਰ ਵਾਲਾ, ਇੱਧਰ ਜੱਫਾ, ਉੱਧਰ ਜੱਫਾ, ਜੱਫੇ ਤੇ ਜੱਫਾ ਵੱਡੇ ਬਾਈ।
ਠਾਹ ਜੱਫਾ ਲੱਗਦਾ, ਜੱਫੇ ਤੇ ਜੱਫਾ, ਠਾਹ ਜੱਫਾ ਲੱਗਦਾ।
ਜੱਫੇ ਤੇ ਜੱਫਾ।
ਕਬੱਡੀ ਆ। ਸ਼ੀਲੂ ਹੱਸਿਆ ਤੇ ਹੱਸਿਆ ਪਤਾ ਨਹੀਂ ਕਾਹਤੋਂ ਐ, ਇਹ YouTube ਵਾਲਿਆਂ ਨੇ ਆਪੇ ਦੱਸ ਦੇਣਾ ਜਦੋਂ ਆਥਣੇ ਜੇ ਫੇਸਬੁੱਕ ਤੇ ਪੈ ਗਿਆ। ਆਓ ਸਾਹਮਣੇ ਦੇਖਾਂਗੇ ਖੇਡ ਮੈਦਾਨ ਦੀ ਜਦੋਂ ਗੱਲ ਹੁੰਦੀ ਆ ਤੇ ਦੁਨੀਆ ਆਪ ਮੁਹਾਰੇ ਦੱਸਦੀ ਆ ਵੀ ਆਹ ਉਹ ਰੇਡਰ ਧਾਕੜਾ ਜਿਹਨੇ ਕਹਿੰਦੇ 20-20 ਕਬੱਡੀਆਂ ਇੱਕ ਮੈਚ ਦੇ ਵਿੱਚ ਪਾਉਣ ਦਾ ਦਮ ਰੱਖਿਆ। ਇਹ ਕੈਲਰਮ ਵਾਲਾ ਰਵੀ ਖੇਡ ਮੈਦਾਨ ਦੇ ਅੰਦਰ ਕਬੱਡੀ ਕਬੱਡੀ ਕਰਦਾ ਹੋਇਆ। ਸਾਹਮਣੇ ਚਾਰ ਜਾਫੀ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਬਾਹੂ ਅਕਬਰਪੁਰ ਵਾਲਾ ਇਹ ਸ਼ੀਲੂ ਹੈ, ਇਹਦੀਆਂ ਦੁਨੀਆ ਗੱਲਾਂ ਕਰਦੀ ਹੈ। ਆਓ ਸਾਹਮਣੇ ਨੰਬਰ ਸ਼ੀਲੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਦੁੱਗਾ ਭਿੰਦਰ ਪਾਸਲਾ ਜੀ, ਭਿੰਦਾ ਪਾਸਲਾ ਜੀ, 100 ਡਾਲਰ ਉਹਨਾਂ ਵੱਲੋਂ, 100 ਡਾਲਰ ਸ਼ਿੰਦਰ ਸਮਰਾ ਜੀ ਉਹਨਾਂ ਵੱਲੋਂ। ਰਾਜਪੂਤ ਲਹਿੰਦੇ ਪੰਜਾਬ ਦਾ।
ਔਰ ਰਾਜਪੂਤ ਕਹਿੰਦੇ ਇਸ ਵੇਲੇ ਕਰਾਉਂਦਾ ਹੋਇਆ ਬੱਲੇ ਬੱਲੇ।
ਬੋਲਿਆ ਬਿੱਟੂ ਬਾਈ ਵੀ ਜਦੋਂ ਫਿਰ ਰਾਜਪੂਤ ਆਈ ਤੇ ਆਉਂਦਾ, ਇਹ ਘਰੇ ਛੱਡ ਕੇ। ਕਬੱਡੀ ਕੈਲਰਮ ਵਾਲੇ ਰਵੀ ਦੀ ਖੇਡ ਮੈਦਾਨ ਦੇ ਅੰਦਰ ਪਈ ਹੋਈ ਹੈ। ਸਾਹਮਣੇ ਚਾਰ ਜਾਫੀ, ਚਾਰਾਂ ਦੇ ਵਿੱਚੋਂ ਦੇਖਾਂਗੇ ਬਾਹੂ ਵਾਲਾ, ਬਾਹੂ ਵਾਲਾ, ਬਾਹੂ ਵਾਲਾ, ਬਾਹੂ ਵਾਲਾ, ਬਾਹੂ ਵਾਲਾ, ਸ਼ੀਲੂ ਆ, ਸ਼ੀਲੂ ਆ, ਸ਼ੀਲੂ ਆ, ਇਹ ਹਰਿਆਣੇ ਕਾ ਛੋਰਾ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਕਬੱਡੀ ਦਾ ਮਹਾਬਲੀ ਜੱਫਾ ਲਾ ਗਿਆ ਖੇਡ ਮੈਦਾਨ ਦੇ ਅੰਦਰ, ਮਹਾਬਲੀ ਆਫ ਕਬੱਡੀ ਸ਼ੀਲੂ।